ਤੇ ਮੈਂ 2020 ਪਾਸ ਆਊਟ ਸੀਗਾ। ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰਨ। Vision group ਦੇ ਟੀਮ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ, ਅਸੀਂ ਨੇ ਵੀ ਇੱਕ ਵਾਰ ਟਰਾਈ ਕੀਤਾ, ਉੱਥੇ ਵੀਜ਼ਾ ਲਗਵਾ ਕੇ ਦੇਖੀਏ। ਪਹਿਲਾਂ ਮੇਰੇ ਚਾਰ refusal ਸੀਗੇ ਤੇ ਮੈਂ 2020 ਪਾਸ ਆਊਟ ਸੀਗਾ ਤੇ ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਤੇ ਜਿਨ੍ਹਾਂ ਨੇ ਵੀ ਵੀਜ਼ਾ ਲਗਵਾਉਣਾ ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰ ਸਕਣ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਜ਼ਿਆਂ ਦੀ ਬਾਰਿਸ਼ ਹੋ ਰਹੀ ਹੈ। Vision group ਤੇ ਹਜ਼ਾਰਾਂ ਸਟੂਡੈਂਟਸ ਦਾ ਜਿਹੜਾ ਸੁਪਨਾ ਪੂਰਾ ਕਰ ਚੁੱਕੇ ਨੇ।
ਤੇ ਮੈਂ 2020 ਪਾਸ ਆਊਟ ਸੀਗਾ। ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰਨ। Vision group ਦੇ ਟੀਮ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ, ਅਸੀਂ ਨੇ ਵੀ ਇੱਕ ਵਾਰ ਟਰਾਈ ਕੀਤਾ, ਉੱਥੇ ਵੀਜ਼ਾ ਲਗਵਾ ਕੇ ਦੇਖੀਏ। ਪਹਿਲਾਂ ਮੇਰੇ ਚਾਰ refusal ਸੀਗੇ ਤੇ ਮੈਂ 2020 ਪਾਸ ਆਊਟ ਸੀਗਾ ਤੇ ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਤੇ ਜਿਨ੍ਹਾਂ ਨੇ ਵੀ ਵੀਜ਼ਾ ਲਗਵਾਉਣਾ ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰ ਸਕਣ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਜ਼ਿਆਂ ਦੀ ਬਾਰਿਸ਼ ਹੋ ਰਹੀ ਹੈ। Vision group ਤੇ ਹਜ਼ਾਰਾਂ ਸਟੂਡੈਂਟਸ ਦਾ ਜਿਹੜਾ ਸੁਪਨਾ ਪੂਰਾ ਕਰ ਚੁੱਕੇ ਨੇ।
ਤੇ ਮੈਂ 2020 ਪਾਸ ਆਊਟ ਸੀਗਾ। ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰਨ। Vision group ਦੇ ਟੀਮ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ, ਅਸੀਂ ਨੇ ਵੀ ਇੱਕ ਵਾਰ ਟਰਾਈ ਕੀਤਾ, ਉੱਥੇ ਵੀਜ਼ਾ ਲਗਵਾ ਕੇ ਦੇਖੀਏ। ਪਹਿਲਾਂ ਮੇਰੇ ਚਾਰ refusal ਸੀਗੇ ਤੇ ਮੈਂ 2020 ਪਾਸ ਆਊਟ ਸੀਗਾ ਤੇ ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਤੇ ਜਿਨ੍ਹਾਂ ਨੇ ਵੀ ਵੀਜ਼ਾ ਲਗਵਾਉਣਾ ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰ ਸਕਣ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਜ਼ਿਆਂ ਦੀ ਬਾਰਿਸ਼ ਹੋ ਰਹੀ ਹੈ। Vision group ਤੇ ਹਜ਼ਾਰਾਂ ਸਟੂਡੈਂਟਸ ਦਾ ਜਿਹੜਾ ਸੁਪਨਾ ਪੂਰਾ ਕਰ ਚੁੱਕੇ ਨੇ।
ਤੇ ਮੈਂ 2020 ਪਾਸ ਆਊਟ ਸੀਗਾ। ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰਨ। Vision group ਦੇ ਟੀਮ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ, ਅਸੀਂ ਨੇ ਵੀ ਇੱਕ ਵਾਰ ਟਰਾਈ ਕੀਤਾ, ਉੱਥੇ ਵੀਜ਼ਾ ਲਗਵਾ ਕੇ ਦੇਖੀਏ। ਪਹਿਲਾਂ ਮੇਰੇ ਚਾਰ refusal ਸੀਗੇ ਤੇ ਮੈਂ 2020 ਪਾਸ ਆਊਟ ਸੀਗਾ ਤੇ ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ। ਤੇ ਜਿਨ੍ਹਾਂ ਨੇ ਵੀ ਵੀਜ਼ਾ ਲਗਵਾਉਣਾ ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਸੁਪਨੇ ਸਾਕਾਰ ਕਰ ਸਕਣ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਜ਼ਿਆਂ ਦੀ ਬਾਰਿਸ਼ ਹੋ ਰਹੀ ਹੈ। Vision group ਤੇ ਹਜ਼ਾਰਾਂ ਸਟੂਡੈਂਟਸ ਦਾ ਜਿਹੜਾ ਸੁਪਨਾ ਪੂਰਾ ਕਰ ਚੁੱਕੇ ਨੇ।
ਤੇ ਮੈਂ 2020 ਪਾਸ ਆਊਟ ਸੀਗਾ। ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ vision group ਨੇ ਸੁਪਨਾ ਪੂਰਾ ਕਰ ਦਿੱਤਾ।
ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ, ਤਾਂ ਉਹ ਇੱਥੇ ਜ਼ਰੂਰ ਆਉਣ ਅਤੇ ਆਪਣੇ ਸੁਪਨੇ ਸਾਕਾਰ ਕਰਨ। Vision Group ਦੇ ਟੀਮ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ, ਅਸੀਂ ਨੇ ਵੀ ਇੱਕ ਵਾਰ ਟਰਾਈ ਕੀਤਾ, ਉੱਥੇ ਵੀਜ਼ਾ ਲਗਵਾ ਕੇ ਦੇਖੀਏ। ਪਹਿਲਾਂ ਮੇਰੇ ਚਾਰ refusal ਸੀਗੇ ਅਤੇ ਮੈਂ 2020 ਪਾਸ ਆਊਟ ਸੀਗਾ, ਅਤੇ ਚਾਰ ਰਿਫਿਊਜ਼ਲਾਂ ਤੋਂ ਬਾਅਦ ਮੇਰਾ Vision Group ਨੇ ਸੁਪਨਾ ਪੂਰਾ ਕਰ ਦਿੱਤਾ। ਅਤੇ ਜਿਨ੍ਹਾਂ ਨੇ ਵੀ ਵੀਜ਼ਾ ਲਗਵਾਉਣਾ ਜਾਂ ਜਿਨ੍ਹਾਂ ਦੀ ਵੀ refusal ਆਈ ਹੋਈ ਹੈ, ਤਾਂ ਉਹ ਇੱਥੇ ਜ਼ਰੂਰ ਆਉਣ ਅਤੇ ਆਪਣੇ ਸੁਪਨੇ ਸਾਕਾਰ ਕਰ ਸਕਣ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਜ਼ਿਆਂ ਦੀ ਬਾਰਿਸ਼ ਹੋ ਰਹੀ ਹੈ। Vision Group ਤੇ ਹਜ਼ਾਰਾਂ ਸਟੂਡੈਂਟਸ ਦਾ ਜਿਹੜਾ ਸੁਪਨਾ ਪੂਰਾ ਕਰ ਚੁੱਕੇ ਨੇ।